ਇਹ ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ। ਮੇਰੇ ਵੀਰੋ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਅੱਜ ਪੰਜਾਬ ਸਰਕਾਰ ਅਤੇ ਮਾਣਯੋਗ ਡੀਜੀਪੀ ਪੰਜਾਬ, ਮਾਣਯੋਗ ਐਸਐਸਪੀ ਮਲੇਰਕੋਟਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਲਗਾਤਾਰਤਾ ਦੇ ਵਿੱਚ ਜਾਰੀ ਹੈ, ਸਿਟੀ ਵਨ ਮਲੇਰਕੋਟਲਾ ਦੇ ਕਿਲ੍ਹਾ ਰਹਿਮਤਗੜ੍ਹ ਏਰੀਏ ਦੇ ਵਿੱਚ ਦੋ ਮਕਾਨ ਜਿਨ੍ਹਾਂ ਦੀ ਨਜਾਇਜ਼ ਉਜਾ- ਉਸਾਰੀ ਕੀਤੀ ਹੋਈ ਸੀ ਔਰ ਜਿਨ੍ਹਾਂ ਦੋਨਾਂ ਵਿਅਕਤੀਆਂ ਤੇ ਐਨਡੀਪੀਐਸ ਐਕਟ ਦੇ ਮੁਕੱਦਮੇ ਦਰਜ ਸੀ, ਉਹਨਾਂ ਦੀ ਜਿਹੜੀ ਨਜਾਇਜ਼ ਉਸਾਰੀ ਹੈ ਉਹ ਮਿਊਨਿਸਪਲ ਕਾਉਂਸਲ ਦੇ ਨਾਲ ਰਲ ਕੇ ਉਹ ਨਜਾਇਜ਼ ਉਸਾਰੀ ਜਿਹੜੀ ਹੈ ਉਹ ਤੋੜੀ ਗਈ ਹੈ। ਇਹਦੇ 'ਚ ਪਹਿਲਾ ਨਾਂ ਸ਼ਮਸ਼ਾਦ, ਜਿਹਦੇ ਤੇ ਛੇ ਐਫ ਆਈ ਆਰ ਦਰਜ ਨੇ ਐਨਡੀਪੀਐਸ ਦੇ ਐਕਟ ਦੀਆਂ। ਦੂਸਰਾ ਮੁਹੰਮਦ ਮੁਨੀਰ, ਜਿਹਦੇ ਤੇ ਇੱਕ ਐਫ ਆਈ ਆਰ ਦਰਜ ਹੈ ਐਨਡੀਪੀਐਸ ਐਕਟ ਦੀ। ਇਹ ਮੁਹਿੰਮ ਜਿਹੜੀ ਹੈ ਲਗਾਤਾਰ ਚੱਲੇਗੀ ਜਦੋਂ ਤੱਕ ਕਿ ਸਾਡੇ ਸੂਬੇ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਹੈ ਉਹ ਜੜ੍ਹੋਂ ਖਤਮ ਨਹੀਂ ਹੋ ਜਾਂਦਾ। ਇਹ ਲਗਾਤਾਰ ਚੱਲੇਗੀ।